ਕਿਉਂਕਿ ਇਹ ਗੱਲ ਯਾਦ ਰੱਖਣਾ ਕਿ उस रब के घर का यही दस्तूर है। ਰੱਬ ਦੇ ਘਰ ਦਾ ਇੱਕ ਦਸਤੂਰ ਹੈ। ਦਸਤੂਰ ਸਮਝਦੇ ਹੋ ਨਾ? ਜਿੱਦਾਂ ਕਹਿੰਦੇ ਉਹਦੇ ਘਰ ਦਾ ਇੱਕ ਨਿਯਮ ਹੈ, ਇੱਕ ਦਸਤੂਰ ਹੈ ਔਰ ਉਹਨੂੰ ਬਦਲਿਆ ਨਹੀਂ ਜਾ ਸਕਦਾ। ਅਗਰ ਉਸ ਦੁਸ- ਦਸਤੂਰ ਨੂੰ, ਉਹ ਨਿਯਮ ਨੂੰ ਅਸੀਂ ਸਮਝ ਲਵਾਂਗੇ ਤਾਂ ਸਾਡੀ ਜ਼ਿੰਦਗੀ ਕੁਝ ਹੋਰ ਹੋਏਗੀ। ਇਸ ਲਈ ਆਓ ਸਮਝ ਲਈਏ ਕਿ ਰੱਬ ਦੇ ਘਰ ਦਾ ਦਸਤੂਰ ਕੀ ਹੈ, ਰੱਬ ਦੇ ਘਰ ਦਾ ਨਿਯਮ ਕੀ ਹੈ। ਅਗਰ ਅਸੀਂ ਜੀਵਨ 'ਚ ਖੁਸ਼ੀ ਚਾਹੁੰਦੇ ਹਾਂ, ਕਾਮਯਾਬੀ ਚਾਹੁੰਦੇ ਹਾਂ, ਸਫਲਤਾ ਚਾਹੁੰਦੇ ਹਾਂ, ਤਾਂ ਫਿਰ ਜਦ ਤੱਕ ਅਸੀਂ ਰੱਬ ਦੇ ਘਰ ਦੇ ਨਿਯਮ ਨੂੰ ਨਹੀਂ ਸਮਝਾਂਗੇ, ਸਾਨੂੰ ਕਾਮਯਾਬੀ ਨਹੀਂ ਮਿਲਣੀ। ਉਹ ਨਿਯਮ ਕੀ ਹੈ? रब के घर का यही दस्तूर है, उस रब के घर का यही दस्तूर है, भरोसा करने वाले, नेकियां करने वाले, खुशियां बांटने वाले को खुशियां मिलती जरूर हैं। ਯਾਦ ਰੱਖਣਾ, ਇਹ ਤਿੰਨ ਗੱਲਾਂ ਇੱਥੇ ਕਹੀਆਂ ਹੈ ਕਿ ਰੱਬ ਦੇ ਘਰ ਦਾ ਦਸਤੂਰ ਹੈ। ਕੀ ਦਸਤੂਰ ਹੈ? ਕਿ ਜਿਹੜਾ ਤਿੰਨ ਕੰਮ ਕਰਦਾ ਹੈ ਨਾ, ਉਹਨੂੰ ਖੁਸ਼ੀਆਂ। ਹੁਣ ਕਿਹੜਾ ਦਸਤੂਰ ਹੈ? ਕਹਿੰਦੇ रब के घर का यही दस्तूर है, भरोसा रखने वाले, नेकियां करने वाले और खुशियां बांटने वाले को खुशियां मिलती जरूर है। ਇਹ ਯਾਦ ਰੱਖਣਾ ਹਮੇਸ਼ਾ। ਹੁਣ ਅਗਰ ਅਸੀਂ ਖੁਸ਼ੀ ਚਾਹੁੰਦੇ ਹਾਂ ਤਾਂ ਸਾਨੂੰ ਇਹ ਤਿੰਨ ਚੀਜ਼ਾਂ ਆਪਣੇ ਜੀਵਨ 'ਚ ਲਿਆਣੀਆਂ ਪੈਣੀਆਂ। ਪਹਿਲੀ ਚੀਜ਼, ਸਾਨੂੰ ਭਰੋਸਾ ਕਰਨਾ ਪੈਣਾ ਹੈ, ਕਿਉਂਕਿ ਅਸੀਂ ਬਹੁਤ ਵਾਰ ਦੱਸਿਆ ਕਿ ਜਿੱਥੇ ਵਿਸ਼ਵਾਸ ਨਹੀਂ, ਉੱਥੇ ਖੁਸ਼ੀ ਨਹੀਂ ਹੈ, ਚਾਹੇ ਰਿਸ਼ਤਿਆਂ 'ਚ ਹੋਵੇ, ਚਾਹੇ ਕਿਤੇ ਵੀ ਹੋਵੇ। ਇੱਕ ਦੁਕਾਨਦਾਰ ਦੇ ਨਾਲ ਵੀ ਅਸੀਂ ਫੇਰ ਹੀ ਜੁੜਾਂਗੇ ਅਗਰ ਉੱਤੇ ਵਿਸ਼ਵਾਸ ਹੈ। ਉਹਦੇ ਕੋਲ ਚੀਜ਼ ਖਰੀਦਦੇ ਹਾਂ, ਵਿਸ਼ਵਾਸ ਹੈ, ਤਾਂ ਫੇਰ ਹੀ ਬ- ਕਹਿੰਦੇ ਬੰ- ਉਹ ਦੁਕਾਨਦਾਰ ਵੀ ਕਾਮਯਾਬ ਹੁੰਦਾ ਜਦੋਂ ਦੂਜਿਆਂ ਦੇ ਦਿਲਾਂ 'ਚ ਆਪਣਾ ਵਿਸ਼ਵਾਸ। ਸਮਝਦੇ ਹੋ ਕਿ ਨਹੀਂ? ਸੋ ਕਹਿੰਦੇ ਭਰੋਸਾ, ਚਾਹੇ ਪਤੀ ਪਤਨੀ ਦਾ ਰਿਸ਼ਤਾ ਹੋਵੇ, ਭਰਾ ਭਰਾ ਦਾ ਰਿਸ਼ਤਾ ਹੋਵੇ, ਬਾਪ ਬੇਟੇ ਦਾ ਰਿਸ਼ਤਾ ਹੋਵੇ, ਕੋਈ ਵੀ ਰਿਸ਼ਤਾ ਹੋਵੇ, ਉਹ 'ਚ ਵਿਸ਼ਵਾਸ ਦਾ ਹੋਣਾ ਬਹੁਤ ਹੀ, ਬਿਨਾਂ ਵਿਸ਼ਵਾਸ ਦੇ ਤਾਂ ਫਾਰਮੈਲਿਟੀ ਚੱਲਦੀ ਹੈ। ਇਸ ਲਈ ਪਹਿਲੀ ਗੱਲ ਕਹੀ ਕਿ ਰੱਬ ਦੇ ਘਰ ਦਾ ਇਹ ਦਸਤੂਰ ਹੈ ਕਿ ਭਰੋਸਾ ਰੱਖਣੇ ਵਾਲੇ। ਇਹਦਾ ਮਤਲਬ ਜੇ ਅਸੀਂ ਖੁਸ਼ੀ ਚਾਹੁੰਦੇ ਤਾਂ ਸਾਨੂੰ ਭਰੋਸਾ ਆਪਣੇ ਅੰਦਰ ਪੈਦਾ ਕਰਨਾ ਪੈਣਾ ਹੈ, ਸਾਨੂੰ ਵਿਸ਼ਵਾਸ ਪੈਦਾ ਕਰਨਾ, ਆਪਣੇ ਰੱਬ ਤੇ ਯਕੀਨ ਕਰਨਾ ਪੈਣਾ ਹੈ, ਕਿਉਂਕਿ ਜਿਹੜਾ ਰੱਬ ਤੇ ਭਰੋਸਾ ਰੱਖਦਾ ਹੈ ਉਹਨੂੰ ਖੁਸ਼ੀਆਂ ਵੀ ਜ਼ਰੂਰ ਮਿਲਦੀਆਂ ਹੈ। ਕਿਉਂਕਿ ਇੱਥੇ ਇੱਕ ਗੱਲ ਕਹਿਣੀ ਚਾਹਾਂਗੇ, ਉਹ ਰੱਬ ਤਾਂ ਸਭ ਕੁਝ ਠੀਕ ਕਰਦਾ। ਕਿਸੇ ਸ਼ਾਇਰ ਨੇ ਬੜਾ ਪਿਆਰਾ ਲਿਖਿਆ ਹੈ, ਉਹ ਰੱਬ ਤਾਂ ਸਭ ਕੁਝ ਠੀਕ ਕਰਦਾ, ਤੈਨੂੰ ਹੀ ਸਮਝਣ ਵਿੱਚ ਦੇਰ ਹੁੰਦੀ ਹੈ। ਉਹ ਰੱਬ ਤਾਂ ਸਭ ਕੁਝ ਠੀਕ ਕਰਦਾ, ਤੈਨੂੰ ਹੀ ਸਮਝਣ ਵਿੱਚ ਦੇਰ ਹੁੰਦੀ ਹੈ। ਉਹ ਦੁੱਖ ਸੁੱਖ ਤਾਂ ਜ਼ਿੰਦਗੀ 'ਚ ਚੱਲਦੇ ਹੀ ਰਹਿੰਦੇ ਨੇ, ਜਿੱਦਾਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ।
ਸੋ ਕਹਿੰਦੇ ਇਹ ਤਾਂ ਨਿਯਮ ਹੈ ਸੰਸਾਰ ਦੇ, ਦੁੱਖ ਸੁੱਖ ਤਾਂ ਇੱਦਾਂ ਹੀ ਚੱਲਦੇ, ਜਿੱਦਾਂ ਰਾਤ ਤੋਂ ਬਾਅਦ ਸਵੇਰ ਹੋ ਗਈ, ਫਿਰ ਰਾਤ ਆ ਗਈ, ਫਿਰ ਸਵੇਰ ਹੋ ਗਈ। ਸੋ ਕਹਿੰਦੇ ਰਾਤ ਦਿਨ ਤਾਂ ਚੱਲਦੇ ਹੀ ਰਹਿਣੇ ਹੈ, ਪਰ ਜਿਨ੍ਹਾਂ ਅੰਦਰ ਵਿਸ਼ਵਾਸ ਹੈ ਉਹ ਦਿਨ ਦੀ ਰੋਸ਼ਨੀ ਵਿੱਚ ਵੀ ਖੁਸ਼ ਰਹਿੰਦੇ ਤੇ ਰਾਤ ਦੇ ਅੰਧੇਰੇ 'ਚ ਵੀ ਪਰਵਾਹ ਨਹੀਂ ਕਰਦੇ, ਕਿਉਂਕਿ ਪਤਾ ਹੈ ਉਹ ਰੱਬ ਨਾਲ ਹੈ। ਹੁਣ ਰਾਤ ਹੈ ਤਾਂ ਸਵੇਰ ਵੀ ਹੋਏਗੀ, ਡਰਨਾ ਕਿਉਂ? ਪਰ ਜਿਨ੍ਹਾਂ ਅੰਦਰ ਭਰੋਸਾ ਨਹੀਂ ਹੁੰਦਾ, ਉਹ ਰਾਤ ਨੂੰ ਦੇਖਦੇ ਆ, ਯਾਨੀ ਦੁੱਖਾਂ ਨੂੰ ਦੇਖਦੇ ਆ, ਨਾਲ ਹੀ ਰੋਣਾ ਸ਼ੁਰੂ ਕਰ ਦਿੰਦੇ ਆ। ਉਹ ਰਾਤ ਤਾਂ ਗੁਜ਼ਰਨੀ ਹੈ, ਪਰ ਹਾਏ ਹਾਏ ਕਰਕੇ ਗੁਜ਼ਾਰਾਂਗੇ, ਚਿੰਤਾ ਵਿੱਚ ਗੁਜ਼ਾਰਾਂਗੇ ਤਾਂ ਕਈ ਬਿਮਾਰੀਆਂ ਸਾਡੇ ਜੀਵਨ 'ਚ, ਕਈ ਦੁੱਖ ਵੱਧਦੇ। ਕਿਉਂਕਿ ਅਸੀਂ ਬਹੁਤ ਵਾਰ ਇਹ ਚੀਜ਼ ਦੇਖੀ ਹੈ ਕਿ ਇਨਸਾਨ ਨੂੰ ਦੁੱਖ ਉਨਾ ਦੁਖੀ ਨਹੀਂ ਕਰਦੇ ਜਿੰਨਾ ਦੁੱਖ ਦੇ ਵਿਚਾਰ ਦੁਖੀ ਕਰਦੇ। ਸਮਝਦੇ ਹੋ ਕਿ ਨਹੀਂ? ਕੋਈ ਚੀਜ਼ ਉਨਾ ਦੁਖੀ ਨਹੀਂ ਸਾਨੂੰ ਕਰਦੀ ਜਿੰਨਾ ਉਹ ਚੀਜ਼ ਦੇ ਬਾਰੇ ਸੋਚ ਸੋਚ ਕੇ ਅਸੀਂ ਦੁਖੀ ਹੁੰਦੇ ਰਹਿੰਦੇ ਹਾਂ। ਸਮਝਣਾ ਜ਼ਰਾ। ਇਸ ਲਈ ਜਦੋਂ ਵਿਚਾਰਾਂ ਨੂੰ ਕੰਟਰੋਲ ਕਰ ਲਵਾਂਗੇ, ਕੋਈ ਨਹੀਂ ਦੁੱਖ ਆ ਵੀ ਗਿਆ ਦੇਖ ਲਵਾਂਗੇ, ਤਾਂ ਫਿਰ ਬੰਦਾ ਦੁਖੀ ਨਹੀਂ ਬਹੁਤਾ ਹੁੰਦਾ, ਫਿਰ ਦੁੱਖ ਦਾ ਸਾਹਮਣਾ ਕਰਦਾ ਹੈ। ਜਿੱਦਾਂ ਹੁਣ ਫਰਜ਼ ਕਰੋ ਤੁਹਾਡੇ ਕੋਈ ਦਰਦ ਹੈ, ਹੁਣ ਤੁਸੀਂ ਡਾਕਟਰ ਨੂੰ ਕਹਿੰਦੇ ਹੋ, ਡਾਕਟਰ ਸਾਹਿਬ ਫੋਨ ਤੇ ਕਹਿੰਦੇ ਹੋ ਮੇਰੇ ਦਰਦ ਹੋ ਰਹੀ ਹੈ, ਡਾਕਟਰ ਕਹਿੰਦਾ ਆ ਜਾ ਤੇਰੇ ਨਾ ਇੰਜੈਕਸ਼ਨ ਲੱਗਣਾ ਹੈ। ਹੁਣ ਹਾਏ ਟੀਕਾ, ਸੂਈ ਚੁੱਭਣੀ ਹੈ, ਦਰਦ ਨਹੀਂ, ਸੋਚੀ ਜਾਂਦੇ ਹੋ ਤੁਸੀਂ, ਸਮਝਦੇ ਹੋ ਕਿ ਨਹੀਂ? ਹਾਏ ਹੁਣ ਜਿਹੜਾ ਟੀਕੇ ਤੋਂ ਡਰਦਾ ਨਾ, ਉਹਨੂੰ ਸੋਚ ਸੋਚ ਕੇ ਹਾਏ ਟੀਕਾ, ਇਹ ਤਾਂ ਦਰਦ ਬੜੀ ਹੋਣੀ ਹੈ, ਤਕਲੀਫ ਬੜੀ ਹੋਣੀ ਹੈ, ਇਹ ਤਾਂ ਇੱਦਾਂ ਹੈ ਉੱਦਾਂ ਹੈ, ਉਹ ਸੋਚ ਸੋਚ ਕੇ ਉਹਨੇ ਦਰਦ ਹੁਣੇ ਫੀਲ ਕਰੀ ਜਾਣਾ, ਦੁਖੀ ਹੋਈ ਜਾਣਾ। ਡਾਕਟਰ ਕੋਲ ਗਿਆ, ਡਾਕਟਰ ਨੇ ਸਰਿੰਜ ਕੱਢੀ, ਲਾਈ ਸੂਈ, ਨਾਲ ਹੀ ਲੈ ਇੱਕ ਸੈਕਿੰਡ ਦਾ ਕੰਮ ਸੀ, ਹੋ ਵੀ ਗਿਆ। ਇਹਦੇ ਬਾਰੇ ਸੋਚ ਸੋਚ ਕੇ ਮੈਂ ਉੱਦਾਂ ਹੀ ਪਰੇਸ਼ਾਨ ਹੋ ਰਿਹਾ ਸੀ, ਇਹ ਤਾਂ ਗੱਲ ਸਮਝਦੇ ਹੋ ਕਿ ਨਹੀਂ? ਉਹ ਘਟਨਾ ਉਹਨਾਂ ਸਾਨੂੰ ਦੁੱਖ ਨਹੀਂ ਦਿੰਦੀ ਜਿੰਨਾ ਉਹਦੀ ਸੋਚ ਸਾਨੂੰ ਦੁੱਖ ਦਿੰਦੀ ਹੈ। ਇਸ ਕਰਕੇ ਕਹਿੰਦੇ ਜਦੋਂ ਇਨਸਾਨ ਰੱਬ ਤੇ ਵਿਸ਼ਵਾਸ ਕਰਨ ਵਾਲਾ ਹੋਵੇ, ਆਪਣੀਆਂ ਸੋਚਾਂ 'ਚ ਵੀ ਜ਼ਿਆਦਾ ਦੁੱਖ ਨੂੰ ਵਧਾਉਂਦਾ ਨਹੀਂ ਹੈ। ਉਹ ਸੋਚ ਕੇ ਦੁਖੀ ਨਹੀਂ ਹੁੰਦਾ ਕੀ ਬਣੇਗਾ ਕੀ ਹੋਏਗਾ, ਉਹ ਕਹਿੰਦਾ ਆਏਗਾ ਦੇਖਿਆ ਜਾਏਗਾ, ਫਿਕਰ ਕਾਹਦੀ ਹੈ, ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਮੁਸ਼ਕਿਲ ਵਿੱਚ ਵੀ ਹੱਲ ਹੋ ਜਾਏਗਾ, ਮੁਸ਼ਕਿਲ ਦਾ ਹੱਲ ਵੀ ਹੋ ਜਾਏਗਾ, ਫਿਕਰ ਕਾਹਦੀ ਹੈ, ਜੇ ਰਾਤ ਹੈ ਤਾਂ ਸਵੇਰ ਵੀ। ਇਸ ਲਈ ਦੁੱਖ ਸੁੱਖ ਤਾਂ ਜ਼ਿੰਦਗੀ 'ਚ ਚੱਲਦੇ ਹੀ ਰਹਿੰਦੇ ਨੇ, ਜਿਵੇਂ ਰਾਤ ਤੋਂ ਬਾਅਦ ਸਵੇਰ ਹੁੰਦੀ ਹੈ। ਇਸ ਲਈ ਰੱਬ ਤਾਂ ਸਭ ਕੁਝ ਠੀਕ ਕਰਦਾ, ਪਰ ਤੈਨੂੰ ਹੀ ਸਮਝਣ 'ਚ ਉਹ ਤੂੰ ਹੀ ਨਹੀਂ ਸਮਝ ਪਾਉਂਦਾ। ਤੂੰ ਕਹਿੰਦਾ ਆਹ ਨਹੀਂ ਚੰਗਾ ਹੋ ਰਿਹਾ, ਉਹ ਨਹੀਂ ਚੰਗਾ ਹੋ ਰਿਹਾ। ਉਹ ਰੱਬ ਕਦੀ ਮਾੜਾ, ਉਹ ਤਾਂ ਠੀਕ ਹੀ ਕਰਦਾ ਹੈ, ਪਰ ਸਮਝ ਹੀ ਬੰਦੇ ਨੂੰ ਬਾਅਦ ਚੋਂ ਆਉਂਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਬੜੇ ਬੜੇ ਨਾ ਜਿਹੜੇ ਅੱਜ ਦੇ ਸਮੇਂ 'ਚ ਗੁਰੂ ਰਹਿਬਰ ਤਾਂ ਕਹਿ ਹੀ ਗਏ, ਸਮਝਣਾ ਜ਼ਰਾ, ਪਰ ਬੜੇ ਬੜੇ ਬਿਜ਼ਨਸਮੈਨ ਵੀ ਇਹ ਗੱਲ ਕਹਿ ਗਏ। ਸ਼ਾਇਦ ਤੁਸੀਂ ਉਹ ਸਟੀਵ ਜੌਬਸ ਦੀ, ਜੋ ਐਪਲ ਕੰਪਨੀ ਦਾ ਫਾਊਂਡਰ ਸੀ, ਉਹਦੀ ਇੱਕ ਸਪੀਚ ਸੁਣੀ ਹੋਏਗੀ ਕਿ ਜਦੋਂ ਮੇਰਾ ਆਹ ਕੰਮ ਇੱਦਾਂ ਹੋਇਆ, ਮੈਂ ਕਾਲਜ ਤੋਂ ਡ੍ਰੌਪ ਆਊਟ ਹੋਇਆ, ਉਸ ਵੇਲੇ ਮੈਨੂੰ ਲੱਗਦਾ ਸੀ ਕੀ ਹੈ, ਪਰ ਹੁਣ ਮੈਂ ਪਿੱਛੇ ਨੂੰ ਡੋਟ ਜੋੜ ਕੇ ਦੇਖਦਾ ਨਾ ਤਾਂ ਫੇਰ ਪਤਾ ਲੱਗਦਾ ਉਸ ਵੇਲੇ ਜੋ ਹੋਇਆ ਉਹ ਅੱਛਾ ਹੋਇਆ, ਤਾਂ ਹੀ ਅੱਜ ਮੈਂ ਇਸ ਮੁਕਾਮ ਤੇ, ਜੇ ਉਹ ਘਟਨਾਵਾਂ ਨਾ ਹੋਈਆਂ ਹੁੰਦੀਆਂ ਤਾਂ ਅੱਜ ਮੈਂ ਇੱਥੇ। ਯਾਨੀ ਬਾਅਦ ਵਿੱਚ ਬੰਦੇ ਨੂੰ ਪਤਾ ਲੱਗਦਾ ਕਿ ਅਗਰ ਉੱਥੇ ਮੈਨੂੰ ਕਾਮਯਾਬੀ ਨਹੀਂ ਮਿਲੀ, ਅਗਰ ਉੱਥੇ ਮੈਨੂੰ ਆਹ ਚੀਜ਼ ਨਹੀਂ ਮਿਲੀ, ਤੇ ਇਹਦਾ ਮਤਲਬ ਰੱਬ ਨੇ ਮੈਨੂੰ ਬਹੁਤ ਅੱਗੇ, ਲੈ ਕੇ ਜਾਣਾ ਸੀ। ਕਿਉਂਕਿ ਗੱਲ ਕਹਿਣੀ ਚਾਹਾਂਗੇ ਕਿ जिनकी मंजिल बड़ी होती है, जिनकी मंजिल बड़ी होती है, उनके, ਜਰਾ ਹੁਣ ਗੌਰ ਕਰਨਾ कि जिनकी मंजिल जिनकी मंजिल बड़ी होती है, जबरदस्त उनके इम्तिहान होते हैं। जिनकी मंजिल बड़ी होती है, जबरदस्त उनके इम्तिहान होते हैं। और जितना गुजरता है मुश्किलों की आग से, आदमी उतने ही महान होते हैं। ये याद रखना हमेशा कि जितनी बड़ी होती है मंजिल, उतना ही सख्त इम्तिहान होगा। जितनी बड़ी होगी जिसकी मंजिल, उतना ही सख्त उसका इम्तिहान होगा। जितना गुजरेगा मुश्किलों की आग से, आदमी उतना ही। ਹੁਣ ਕਹਿੰਦੇ ਆ ਕਿ ਮੁਸ਼ਕਿਲਾਂ ਦੀ ਅੱਗ 'ਚ ਹੀ ਗੁਜ਼ਰ ਗੁਜ਼ਰ ਕੇ ਬੰਦਾ ਮਹਾਨ ਬਣਦਾ ਹੈ। ਸਮਝਦੇ ਹੋ ਕਿ ਨਹੀਂ? ਜਰਾ ਸੋਚ ਕੇ ਦੇਖ ਲਓ, ਅੱਜ ਜਿਹਨਾਂ ਨੂੰ ਮਹਾਨ ਕਿਹਾ ਜਾਂਦਾ ਹੈ ਨਾ, ਅੱਜ ਜਿਨ੍ਹਾਂ ਦੀਆਂ ਸਿਫਤਾਂ ਹੁੰਦੀਆਂ ਹੈ, ਉਹਨਾਂ ਨੇ ਜੀਵਨ 'ਚ ਦੁੱਖ ਕਿੰਨੇ ਝੱਲੇ, ਕਿਉਂਕਿ ਬਿਨਾਂ ਦਰਦ 'ਚੋਂ ਗੁਜ਼ਰਿਆ ਕੋਈ ਮਹਾਨ। ਹੁਣ ਤੁਸੀਂ ਸੋਚ ਸਕਦੇ ਹੋ, ਇੱਕ ਰਾਜਪੁੱਤਰ ਦੇ ਘਰ ਰਾਜੇ, ਯਾਨੀ ਇੱਕ ਰਾਜੇ ਦੇ ਘਰ ਪੁੱਤਰ ਨੇ ਜਨਮ ਲਿਆ, ਸਮਝਦੇ ਹੋ ਕਿ ਨਹੀਂ? ਫਿਰ ਹੌਲੀ ਹੌਲੀ ਖੇਲਿਆ, ਪੜ੍ਹਿਆ, ਗੁਰੂਕੁਲ ਚ ਗਿਆ, ਸਿੱਖਿਆ ਲਈ, ਫਿਰ ਰਾਜਾ ਬਣ ਗਿਆ। ਸਮਝਦੇ ਹੋ ਕਿ ਨਹੀਂ? ਆਪਣੇ ਬਾਪ ਤੋਂ ਬਾਅਦ ਰਾਜਾ ਬਣ ਗਿਆ, ਰਾਜਗੱਦੀ ਮਿਲੀ, ਰਾਜਗੱਦੀ ਭੋਗੀ, ਔਰ ਫਿਰ ਬੁੜ੍ਹਾ ਹੋਇਆ, ਸ਼ਾਦੀ ਕੀਤੀ, ਬੁੜ੍ਹਾ ਹੋਇਆ, ਮਰ ਗਿਆ। ਹੁਣ ਕਵਾਂਗੇ ਮਹਾਨ? ਕੀ ਮਹਾਨਤਾ ਕਹਣਾ, ਕੀਤਾ ਕੀ ਇਸਨੇ? ਸਮਝਦੇ ਹੋ ਕਿ ਨਹੀਂ? ਪਰ ਇੱਕ ਬੱਚਾ ਜਨਮ ਲੈਂਦਾ ਗਰੀਬ ਦੇ ਘਰ 'ਚ, ਇੱਕ ਬੱਚਾ ਜਨਮ ਲੈਂਦਾ ਹੈ ਗਰੀਬ ਦੇ ਘਰ, ਜਿੱਥੇ ਖਾਣ ਨੂੰ ਰੋਟੀ ਨਹੀਂ, ਪਾਉਣ ਨੂੰ ਕੱਪੜਾ ਨਹੀਂ। ਹੁਣ ਉਹ ਬੱਚਾ ਕਿੰਨੇ ਦੁੱਖ ਦਰਦ ਝੱਲਦਾ ਹੈ, ਲੋਕਾਂ ਦਾ ਤਿਰਸਕਾਰ ਵੀ ਝੱਲਦਾ ਹੈ, ਲੋਕ ਉਹਨੂੰ ਨੀਵੀਂ ਜਾਤ ਦਾ ਕਹਿੰਦੇ ਆ, ਬੁਰਾ ਕਹਿੰਦੇ ਹੈ, ਨਿਕੰਮਾ ਕਹਿੰਦੇ ਹੈ, ਕੁਛ ਇਹਦੇ ਪੱਲੇ ਕੁਛ ਨਹੀਂ ਹੈ। ਫਿਰ ਉਹੀ ਬੱਚਾ ਗੁਜ਼ਰ ਕੇ ਮਿਹਨਤ ਦੇ ਨਾਲ ਅੱਛਾ ਕਰਦਾ ਹੈ, ਗੁਣਾਂ ਦੇ ਨਾਲ ਇੱਕ ਦਿਨ ਰਾਜਾ ਬਣਦਾ ਹੈ, ਤਾਂ ਫਿਰ ਬੰਦਾ ਕਹਿੰਦਾ ਮਹਾਨ ਸੀ, ਪੈਦਾ ਕਿੱਥੇ ਹੋਇਆ ਤਾਂ ਪਹੁੰਚਿਆ। ਸੋ ਮਹਾਨਤਾ ਦੇ ਵਾਸਤੇ ਸਾਨੂੰ ਮੁਸ਼ਕਿਲਾਂ 'ਚ ਗੁਜ਼ਰਨਾ। ਅੱਜ ਬੰਦਾ ਕਹਿੰਦਾ ਨਾਮ ਤਾਂ ਮੇਰਾ ਨਾ ਉਚਾਈਆਂ ਤੇ ਹੋਵੇ, ਹੋਵਾਂ ਤਾਂ ਮਹਾਨ, ਪਰ ਮੈਨੂੰ ਦਰਦ ਝੱਲਣੀ, ਸਮਝ, ਦਰਦ ਝੱਲਣ ਨੂੰ ਤਿਆਰ ਨਹੀਂ, ਮਿਹਨਤ ਕਰਨ ਨੂੰ ਤਿਆਰ ਨਹੀਂ, ਸਹਿਣ ਸ਼ਕਤੀ ਸਾਡੇ ਅੰਦਰ ਹੈ ਨਹੀਂ, ਤਾਂ ਚਾਹੁੰਦੇ ਅਸੀਂ ਮਹਾਨਤਾ, ਤਾਂ ਫਿਰ ਕਦੀ ਹਾਸਿਲ। ਇਹ ਲਈ ਅਗਰ ਜੀਵਨ 'ਚ ਦਰਦ ਆਵੇ ਨਾ, ਅਗਰ ਜੀਵਨ 'ਚ ਪੀੜਾ ਆਵੇ, ਅਗਰ ਜੀਵਨ 'ਚ ਮੁਸ਼ਕਿਲਾਂ ਆਉਣ, ਤਾਂ ਸਮਝ ਲਓ ਰੱਬ ਮੈਨੂੰ ਕੁਛ ਦੇਣਾ ਚਾਹੁੰਦਾ ਹੈ, ਮੈਨੂੰ ਉਚਾਈਆਂ ਤੇ ਲੈ ਕੇ ਜਾਣਾ ਚਾਹੁੰਦਾ, ਤਾਂ ਹੀ ਮੈਨੂੰ ਇਹ ਮੁਸ਼ਕਿਲਾਂ ਦੀ ਅੱਗ 'ਚ ਹੀ ਰੱਬ ਕਿਉਂਕਿ ਜਿੰਨੀ ਬੜੀ ਮੰਜ਼ਿਲ, ਇਮਤਿਹਾਨ ਵੀ ਉਨਾ ਹੀ ਸਖਤ। ਜਿੱਦਾਂ ਕੁਰਾਨ ਸ਼ਰੀਫ 'ਚ ਵੀ ਆਂਦੀ ਨਾ ਇੱਕ ਲਾਈਨ ਕਿ तुम क्या सोचते हो कि तुम कहोगे कि ऐ खुदा, मैं तुमसे मोहब्बत करता हूं और तुम्हें अजमाया भी ना जाएगा। ਰੱਬ ਕਹਿੰਦਾ, ਤੂੰ ਕੀ ਸੋਚਦਾ? ਤੂੰ ਕਹਿੰਦਾ ਰੱਬਾ ਮੈਂ ਤੈਨੂੰ ਪਿਆਰ ਕਰਦਾ ਹਾਂ, ਤਾਂ ਤੇਰੀ ਅਜਮਾਇਸ਼ ਨਹੀਂ ਹੋਣੀ? ਉਹ ਜਿਹੜਾ ਜਿੰਨਾ ਜ਼ਿਆਦਾ ਪਿਆਰ ਕਰਦਾ, ਉਹਦੀ ਅਜਮਾਇਸ਼ ਵੀ ਉਨੀ ਸਖਤ ਹੁੰਦੀ ਹੈ। ਤਾਂ ਜਦੋਂ ਇਹ ਅਜਮਾਇਸ਼ ਚੋਂ ਪਾਸ ਹੁੰਦਾ ਤੇ ਰੁਤਬੇ ਵੀ ਉਨੇ ਹੀ ਬੁਲੰਦ ਹੁੰਦੇ। ਇਬਰਾਹੀਮ ਨੂੰ ਖਲੀਲ ਕਿਹਾ ਗਿਆ, ਪਰ ਚਾਲੀ ਦਿਨ ਅੱਗ 'ਚ ਵੀ ਬੈਠਣਾ ਪਿਆ। ਸਮਝਦੇ ਹੋ ਕਿ ਨਹੀਂ? ਕਹਿੰਦੇ ਨਾ, ਸੋਨਾ ਅੱਗ 'ਚ ਹੀ ਗੁਜ਼ਰਦਾ, ਫੇਰ ਹੀ ਗਹਿਣਾ ਬਣਦਾ ਹੈ। ਲੋਹਾ ਅੱਗ 'ਚ ਹੀ ਗੁਜ਼ਰਦਾ ਤਾਂ ਫੇਰ ਹੀ ਕੋਈ ਨਵਾਂ ਰੂਪ ਉਹਦਾ ਉਹਦਾ ਘੜਿਆ ਜਾਂਦਾ ਹੈ। ਤਾਂ ਜੇ ਉਹ ਅੱਗ 'ਚ ਹੀ ਨਾ ਗੁਜ਼ਰੇ ਤਾਂ ਜਿਹੜਾ ਰੂਪ ਹੈ ਉਹੀ ਰਹਿ ਜਾਂਦਾ ਹੈ। ਇਹ ਸਮਝਣਾ ਸਾਰਿਆਂ ਨੇ, ਕਿਉਂਕਿ ਕਿਸੇ ਵੀ ਚੀਜ਼ ਨੂੰ ਜਦੋਂ ਮੁਸ਼ਕਿਲਾਂ ਦੀ ਅੱਗ 'ਚ ਹੀ ਗੁਜ਼ਾਰਿਆ ਜਾਂਦਾ ਹੈ ਤੇ ਇਹਦਾ ਮਤਲਬ ਪ੍ਰਮਾਤਮਾ ਸਾਨੂੰ ਇੱਕ ਨਵਾਂ ਆਕਾਰ ਦੇਣਾ ਚਾਹੁੰਦਾ ਹੈ, ਸਾਡੀ ਵੈਲਿਊ ਨੂੰ ਵਧਾਉਣਾ ਚਾਹੁੰਦਾ ਹੈ। ਤਾਂ ਜੇ ਆਪਾਂ ਆਸਮਾਨ ਦੀਆਂ ਉਚਾਈਆਂ ਤੇ ਪਹੁੰਚਣਾ ਹੈ ਨਾ, ਫਿਰ ਯਾਦ ਰੱਖੋ, ਇਹ ਗੱਲ ਕਹਿਣੀ ਚਾਹਾਂਗੇ ਕਿ आसमान की ऊंचाइयों को छूने से पहले, आसमान की को छूने से पहले जमीन पर चलना और दौड़ना भी पड़ता है। आसमान की ऊंचाइयों को छूने से पहले जमीन पर चलना और दौड़ना भी पड़ता है। अगर बात समझ ना आए तो हवाई जहाज को देख लो। ਅਗਰ ਗੱਲ ਸਮਝ ਨਹੀਂ ਆਈ ਨਾ, ਹਵਾਈ ਜਹਾਜ਼ ਨੂੰ ਦੇਖ ਲਿਓ। ਸਿੱਧਾ ਹੀ ਨਹੀਂ ਉੱਡ ਜਾਂਦਾ ਉਹ, ਪਹਿਲਾਂ ਹੌਲੀ ਹੌਲੀ ਚੱਲਦਾ ਹੈ। ਜਿਹੜੇ ਬੈਠੇ ਨਾ, ਕਿਹੜਾ ਕਿਹੜਾ ਬੈਠਾ ਪਲੇਨ ਦੇ ਵਿੱਚ? ਜਿਹੜਾ ਬੈਠਾ ਹੱਥ ਖੜਾ ਕਰ ਦਿਓ। ਪਤਾ ਹੁੰਦਾ ਪਲੇਨ ਚੱਲਦਾ ਕਿੱਦਾਂ ਹੈ? ਪਹਿਲਾਂ ਉਹ ਹੌਲੀ ਹੌਲੀ ਇਦਾਂ ਇਦਾਂ, ਔਰ ਪਹਿਲਾਂ ਤਾਂ ਬੈਕ ਵੀ ਜਾਂਦਾ ਇਦਾਂ। ਸਮਝਦੇ ਹੋ ਕਿ ਨਹੀਂ? ਹੁਣ ਬੰਦਾ ਇਹਦੇ ਪਿੱਛੇ ਨੂੰ ਜਾ ਰਿਹਾ ਹੈ। ਉਹ ਭਾਈ, ਉੱਪਰ ਨੂੰ ਜਾਣ ਤੋਂ ਪਹਿਲਾਂ ਥੋੜਾ ਪਿੱਛੇ ਨੂੰ ਵੀ, ਜਿੱਦਾਂ ਕਹਿੰਦੇ ਨੇ ਸ਼ੇਰ ਜੰਪ ਮਾਰਨ ਤੋਂ ਪਹਿਲਾਂ ਨਾ ਸ਼ਿਕਾਰ ਤੇ ਥੋੜਾ ਜਿਹਾ ਪਿੱਛੇ ਨੂੰ ਹੁੰਦਾ, ਫਿਰ ਜੰਪ ਮਾਰਦਾ ਹੈ। ਹੁਣ ਤੁਹਾਨੂੰ ਵੀ ਛਾਲ ਮਾਰਨ ਨੂੰ ਕਿਹਾ ਜਾਏ, ਪਹਿਲਾਂ ਤੁਸੀਂ ਥੋੜਾ ਜਿਹਾ ਐਂ ਹੋਣਾ ਹੈ, ਕਿਉਂਕਿ ਜਿੰਨਾ ਅਸੀਂ ਇੱਦਾਂ ਜਾਂਦੇ ਨੇ ਤਾਂ ਮਤਲਬ ਉਨੀ ਉੱਚੀ ਜੰਪ ਹੋਏਗੀ ਸਾਡੀ। ਤਾਂ ਕਹਿੰਦੇ ਹੈ, ਅੱਜ ਬੰਦਾ ਹੀ ਕਹਿੰਦਾ ਸਿੱਧਾ ਉਚਾਈਆਂ ਤੇ ਪਹੁੰਚ ਜਾਵਾਂ, ਮੈਨੂੰ ਚੱਲਣਾ ਜਾਂ ਦੌੜਨਾ ਨਾ ਪਵੇ, ਤਾਂ ਭਾਈ ਫਿਰ ਮੁਸ਼ਕਿਲ ਹੈ। ਫਿਰ ਇਹ ਤੇਰੇ ਖਿਆਲਾਂ 'ਚ ਹੀ ਹੈ ਉਚਾਈਆਂ, ਕਿਉਂਕਿ ਜੇ ਸੱਚਮੁੱਚ ਉਚਾਈ ਤੇ ਪਹੁੰਚਣਾ ਹੈ ਤਾਂ ਪਹਿਲੇ ਤੈਨੂੰ ਚੱਲਣਾ ਹੀ ਪੈਣਾ ਹੈ, ਦੌੜਨਾ ਵੀ। ਕੀ ਤੂੰ ਦੌੜਨ ਦੀ ਜਾਂ ਚੱਲਣ ਵਾਲੀ ਦਰਦ ਨੂੰ ਬਰਦਾਸ਼ਤ ਕਰਨ ਨੂੰ ਤਿਆਰ? ਜੇ ਬੰਦਾ ਕਹੇ ਮੈਂ ਚੱਲਣਾ ਹੀ ਨਹੀਂ ਹੈ, ਮੈਂ ਦੌੜਨਾ ਹੀ ਨਹੀਂ, ਮੈਂ ਤਾਂ ਉੱਡਣਾ ਆ, ਤਾਂ ਭਾਈ ਫਿਰ ਬਿਨਾਂ ਚੱਲੇ ਤਾਂ ਇੱਕੋ ਚੀਜ਼ ਨਾਲ ਉੱਡਦਾ ਬੰਦਾ। ਸਮਝਦੇ ਹੋ ਕਿ ਨਹੀਂ? ਕਹਿੰਦੇ ਗੱਡੀ ਉਡਾ ਗਈ, ਉਡਾ ਗਈ ਬੰਦੇ ਨੂੰ, ਖੜਾ ਸੀ ਬੰਦਾ ਪਰ ਉਡਾ ਦਿੱਤਾ। ਹੁਣ ਇੱਦਾਂ ਉੜਨਾ ਆ ਤਾਂ ਫਿਰ ਤਾਂ ਖੜੇ ਖੜੇ ਉੜਨਾ ਤਾਂ ਫਿਰ ਇੱਦਾਂ ਹੀ ਹੈ। ਪਰ ਜੇ ਆਪਾਂ ਉਹ ਸੱਚੀ ਕਾਮਯਾਬੀ ਦੀ ਉਚਾਈਆਂ ਤੇ ਉੜਨਾ ਹੈ ਤਾਂ ਫਿਰ ਪਹਿਲਾਂ ਹੌਲੀ ਹੌਲੀ ਸ਼ੁਰੂਆਤ ਕਰਨੀ ਪੈਣੀ ਹੈ। ਅੱਜ ਬੰਦਾ ਕਹਿੰਦਾ ਸਿੱਧਾ ਹੀ ਮੈਨੂੰ ਨਾ ਕੋਈ ਐਦਾਂ ਹੋ ਜਾਵੇ। ਉਹ ਭਾਈ, ਪਹਿਲਾਂ ਹੌਲੀ ਹੌਲੀ। ਅੱਜ ਬੜੀਆਂ ਬੜੀਆਂ ਕੰਪਨੀਆਂ ਵੀ ਪਹਿਲਾਂ ਹੌਲੀ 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 ਕਿੱਥੋਂ ਸਟਾਰਟ ਹੋਈਆਂ ਸੀ, ਸਮਝਦੇ ਹੋ ਕਿ ਨਹੀਂ? ਜਾਂ ਜਿਨ੍ਹਾਂ ਨੇ ਉੱਚੀਆਂ ਮੰਜ਼ਿਲਾਂ ਪਾਈਆਂ, ਉਹ ਇੱਕ ਦਿਨ 'ਚ ਨਹੀਂ ਪਹੁੰਚ ਗਏ, ਸਮਝਦੇ ਹੋ ਕਿ ਨਹੀਂ? ਹੌਲੀ ਹੌਲੀ ਮਿਹਨਤ ਕਰਨੀ, ਹੌਲੀ ਹੌਲੀ ਚੱਲਣਾ। ਇੱਕ ਬੀਜ ਨੂੰ ਵੀ ਬ੍ਰਿਕਸ਼ ਬਣਨ ਵਾਸਤੇ ਪਹਿਲਾਂ ਛੋਟਾ ਜਿਹਾ ਪੌਦਾ, ਫਿਰ ਹੋਰ ਵਾਧਾ, ਹੋਰ ਵਾਧਾ, ਹੋਰ ਵਾਧਾ, ਵਾਧਾ ਵਾਧਾ, ਕੁਝ ਸਾਲਾਂ 'ਚ ਐਦਾਂ ਦਾ ਬ੍ਰਿਕਸ਼ ਬਣ ਜਾਂਦਾ ਜਿਹਦੇ ਥੱਲੇ ਫਿਰ ਹਜ਼ਾਰਾਂ ਹੀ ਲੋਕ ਆਉਂਦੇ ਜਾਂਦੇ, ਠੰਡੀ ਛਾਂ ਦਾ ਆਨੰਦ ਵੀ ਲੈਂਦੇ ਤਾਂ ਮਿੱਠੇ ਫਲਾਂ ਦਾ ਆਨੰਦ ਵੀ। ਸੋ ਇਹ ਜ਼ਿੰਦਗੀ ਦਾ ਦਸਤੂਰ ਹੈ ਕਿ ਜ਼ਿੰਦਗੀ 'ਚ ਕਾਮਯਾਬ ਹੋਣਾ ਤਾਂ ਦਰਦ ਝੱਲਣ ਨੂੰ ਤਿਆਰ ਰਹਿਣਾ ਹੀ ਪੈਣਾ। ਇਸ ਲਈ ਫਿਰ ਕਹਾਂਗੇ ਕਿ जितनी बड़ी होगी तेरी मंज़िल, उतना ही सख्त इम्तिहान। ਇਸ ਲਈ ਜੇ ਬੜੀ ਮੰਜ਼ਿਲ ਦੀ ਸੋਚ ਹੈ ਨਾ, ਤਾਂ ਫਿਰ ਵੀ ਯਾਦ ਰੱਖ ਕਿ ਇਮਤਿਹਾਨ ਵੀ ਉਨਾ ਹੀ ਸਖਤ ਹੋਣਾ ਹੈ, ਤਾਂ ਉਹਦੇ ਵਾਸਤੇ ਪਹਿਲਾਂ ਹੀ ਤਿਆਰ ਰਹਿ। ਸਮਝਦੇ ਹੋ ਕਿ ਨਹੀਂ ਕਿ ਜੇ ਬੜੀ ਉਚਾਈ ਤੇ ਪਹੁੰਚਣਾ ਤਾਂ ਦਰਦ ਵੀ ਉਨਾ ਹੀ ਬਰਦਾਸ਼ਤ ਕਰਨਾ ਪੈਣਾ, ਔਰ ਉਹ ਦਰਦ ਬਰਦਾਸ਼ਤ ਕਰਨ ਨੂੰ ਮੈਂ, ਉਹ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ ਮੈਂ, ਉਹ ਮੁਸ਼ਕਿਲ 'ਚ ਹੀ ਗੁਜ਼ਰਨ ਨੂੰ ਮੈਂ। ਤਾਂ ਜੇ ਬੰਦਾ ਤਿਆਰ ਹੈ ਨਾ, ਤਾਂ ਫਿਰ ਕਾਮਯਾਬੀ ਮਿਲਦੀ ਵੀ ਜ਼ਰੂਰ ਹੈ। ਇਸ ਲਈ आसमान की ऊंचाइयों को छूने से पहले जमीन पर चलना और दौड़ना भी पड़ता है। ਅਗਰ ਬਾਤ ਸਮਝ ਨਾ ਆਏ ਤਾਂ ਕਿਹਨੂੰ ਦੇਖਣਾ ਫਿਰ? ਹਵਾਈ ਜਹਾਜ਼ ਨੂੰ ਦੇਖਣਾ। ਐਉਂ ਜਾ ਕੇ ਫਿਰ ਹੌਲੀ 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 ਤੁਰਦਾ, ਫਿਰ ਤੁਰਦਾ ਤੁਰਦਾ ਜਦੋਂ ਰਨਵੇ ਤੇ ਪਹੁੰਚਦਾ, ਫਿਰ ਯਕਦਮ ਸਪੀਡ। ਬਸ ਇੱਦਾਂ ਹੀ ਸਮਝ ਲਓ ਕਿ ਜੇ ਹਾਲੇ ਹੌਲੀ ਹੌਲੀ ਚੱਲੋ, ਕੋਈ ਕਹੇ, ਲੈ ਤੂੰ ਤਾਂ ਕਹਿੰਦਾ ਸੀ ਉਚਾਈਆਂ ਤੇ ਪਹੁੰਚਾਂਗੇ, ਉਹ ਹਾਲੇ ਰਨਵੇ ਨਹੀਂ ਆਇਆ, ਹਾਲੇ ਮੈਂ ਰਨਵੇ ਦੀ ਤਰਫ ਜਾ ਰਿਹਾ ਹਾਂ, ਹਾਲੇ ਤਾਂ ਸਫ਼ਰ ਹੈ। ਜੇ ਹੌਲੀ ਹੌਲੀ ਚੱਲ ਰਿਹਾ ਨਾ, ਤਾਂ ਹਾਲੇ ਰਨਵੇ ਦੀ ਤਰਫ ਜਾ ਰਿਹਾ, ਔਰ ਵਿਸ਼ਵਾਸ ਹੈ ਮੈਨੂੰ ਇੱਕ ਦਿਨ ਮਾਲਕ ਦੀ ਰਹਿਮਤ ਦਾ ਰਨਵੇ ਐਸਾ ਆਣਾ ਹੈ ਕਿ ਫਿਰ ਮੇਰੇ ਜੀਵਨ ਦੇ ਜਹਾਜ਼ ਨੇ ਉਚਾਈਆਂ ਨੂੰ ਛੂਣਾ ਹੈ। ਇਹ ਯਕੀਨ ਹੋਣਾ ਚਾਹੀਦਾ ਸਾਨੂੰ, ਇਹ ਵਿਸ਼ਵਾਸ ਹੋਣਾ ਚਾਹੀਦਾ ਸਾਨੂੰ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਅੱਜ ਜੇ ਜੀਵਨ 'ਚ ਸਲੋ ਸਲੋ ਚੱਲ ਰਹੇ ਹੋ ਤਾਂ ਘਬਰਾਓ ਨਾ, ਹਿੰਮਤ ਨਾ ਹਾਰੋ, ਨਿਰਾਸ਼ ਹੋ ਕੇ ਨਾ ਬੈਠੋ ਕਿ ਜ਼ਿੰਦਗੀ 'ਚ ਬਸ ਬੜਾ ਸਲੋ ਜਿਹਾ ਚੱਲ ਰਿਹਾ, ਕੁਝ ਹੋ ਹੀ ਨਹੀਂ ਰਿਹਾ। ਵਾਕਈ ਇਦਾਂ ਹੁੰਦਾ ਹੈ। ਹਵਾਈ ਜਹਾਜ਼ 'ਚ ਵੀ ਜਦੋਂ ਬੰਦਾ ਬਹਿੰਦਾ, ਕਹਿੰਦਾ ਕੁਝ ਹੋ ਹੀ ਨਹੀਂ ਰਿਹਾ। ਉਹ ਤੁਰਿਆ ਹੁੰਦਾ ਹੌਲੀ ਹੌਲੀ, ਪਰ ਬੰਦੇ ਨੂੰ ਅੰਦਰ ਬੈਠੇ ਨੂੰ ਪਤਾ ਨਹੀਂ ਲੱਗਦਾ, ਕਹਿੰਦਾ ਹੋ ਹੀ ਨਹੀਂ, ਉਹ ਹੋ ਰਿਹਾ ਭਾਈ, ਬਾਹਰ ਦੇਖ। ਜਦੋਂ ਬਾਹਰ ਦੇਖਦਾ, ਹਾਂ ਚੱਲ ਰਿਹਾ ਹੌਲੀ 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 ਹੌਲੀ, ਤਾਂ ਫਿਰ ਇੱਕ ਟਾਈਮ ਆਉਂਦਾ ਜਦੋਂ ਫਿਰ ਬੰਦਾ ਐਂ ਹੋ ਜਾਂਦਾ ਹੈ, ਜਦੋਂ ਸਪੀਡ ਫੜਦਾ। ਇਸੀ ਤਰ੍ਹਾਂ ਅੱਜ ਜੀਵਨ ਚੱਲ ਰਿਹਾ ਹੈ ਨਾ, ਤਾਂ ਇਹ ਨਾ ਸਮਝੋ ਕੁਝ ਨਹੀਂ ਹੋ ਰਿਹਾ। ਉਹ ਤੁਹਾਡਾ ਮਾਲਿਕ ਤੁਹਾਨੂੰ ਲੈ ਕੇ ਜਾ ਰਿਹਾ ਉਸ ਮੁਕਾਮ ਤੱਕ ਜਿੱਥੇ ਫਿਰ ਤੁਹਾਡੇ ਜੀਵਨ ਦੀ ਜੀਵਨ ਨੇ ਸਪੀਡ ਫੜਨੀ ਹੈ। ਪਹਿਲਾਂ ਸਪੀਡ ਫੜਨੀ ਤਾਂ ਫਿਰ ਉਚਾਈਆਂ ਤੱਕ ਵੀ।
ਬਸ ਯਕੀਨ ਰੱਖ ਕੇ ਉੱਥੇ ਤੱਕ ਪਹੁੰਚਣਾ ਪੈਂਦਾ ਹੈ। ਹੁਣ ਜਰਾ ਸੋਚ ਕੇ ਦੇਖੋ, ਜਹਾਜ਼ ਹੌਲੀ ਹੌਲੀ ਤੁਰਿਆ, ਬੰਦਾ ਉੱਥੇ ਉਤ- ਮੈਨੂੰ ਉਤਾਰ ਦਿਓ ਜੀ, ਇਹ ਤਾਂ ਤੁਰਿਆ ਹੌਲੀ ਹੌਲੀ, ਮੈਂ ਤਾਂ ਉੜਨਾ ਸੀ, ਇਹ ਤਾਂ ਤੋਰਿਆ, ਮੈਨੂੰ ਉਤਾਰ ਦਿਓ ਥੱਲੇ, ਉੱਤਰ ਜਾਵੇ ਬੰਦਾ, ਤਾਂ ਫਿਰ ਕਦੀ ਵੀ ਉਚਾਈਆਂ ਤੱਕ। ਸਬਰ ਨਾਲ ਬੈਠਾ ਰਹਿ, ਯਕੀਨ ਰੱਖ, ਇਹ ਤੇਰੀ ਜ਼ਿੰਦਗੀ ਵੀ ਇਹ ਰੱਬ ਦੀ ਫਲਾਈਟ ਹੈ, ਬਸ ਤੂੰ ਸਹੀ ਰਸਤਾ ਪਕੜ ਲੈ, ਵਿਸ਼ਵਾਸ ਨਾਲ ਚੱਲਿਆ ਰਹਿ, ਯਕੀਨ ਰੱਖ ਕਿ ਇੱਕ ਦਿਨ ਮੇਰਾ ਮਾਲਿਕ ਮੈਨੂੰ ਉਚਾਈਆਂ ਤੇ ਲੈ ਕੇ, ਬਸ ਮੈਂ ਆਪਣੀ ਕੋਸ਼ਿਸ਼ ਜਾਰੀ, ਤੂੰ ਆਪਣੀ ਮਿਹਨਤ ਜਾਰੀ ਰੱਖ, ਆਪਣੀ ਕੋਸ਼ਿਸ਼ ਜਾਰੀ ਰੱਖ, ਕਿਉਂਕਿ ਅਸੀਂ ਬਹੁਤ ਵਾਰ ਦੱਸਦੇ ਹਾਂ, ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਇਸ ਲਈ ਹਾਰ ਮੰਨ ਕੇ ਨਾ ਬੈਠੀਏ। ਇਸ ਲਈ ਜੀਵਨ 'ਚ ਸਦਾ ਰਾਤ ਨਹੀਂ ਰਹਿੰਦੀ। ਫਿਰ ਕਵਾਂਗੇ ਕਿ ਉਹ ਰੱਬ ਤਾਂ ਸਭ ਕੁਝ ਠੀਕ ਕਰਦਾ, ਤੈਨੂੰ ਹੀ ਸਮਝਣ 'ਚ ਦੇਰ ਹੁੰਦੀ ਹੈ। ਇਸ ਲਈ ਜੋ ਹੋ ਰਿਹਾ ਹੈ ਨਾ, ਅੱਛਾ ਹੋ ਰਿਹਾ। ਸਮਝਦੇ ਹੋ ਕਿ ਨਹੀਂ? ਕਈ ਵਾਰ ਅਸੀਂ ਬੈਠੇ ਹਾਂ, ਗਰਮੀ ਬਹੁਤ ਹੈ, ਕੋਈ ਕਹੇ ਮਾਲਕੋ ਗਰਮੀ ਬਹੁਤ, ਅੱਛਾ ਹੋ ਰਿਹਾ, ਗਰਮੀ ਵੀ ਅੱਛੀ ਹੈ। ਸਮਝਦੇ ਹੋ ਕਿ ਬਾਰਿਸ਼ ਹੋ ਰਹੀ ਹੈ, ਬਾਰਿਸ਼ ਵੀ ਅੱਛੀ ਹੈ। ਅੱਜ ਤੱਕ ਅਸੀਂ ਨਹੀਂ ਕਦੀ ਇਹ ਕਿਹਾ ਕਿ ਰੱਬਾ ਇਦਾਂ ਕਰ ਦੇ, ਰੱਬਾ ਮੀਂਹ ਪਵਾ ਦੇ। ਜੋ ਵੀ ਹੈ ਸ਼ੁਕਰ ਹੈ, ਅੱਛਾ ਹੀ ਹੈ, ਕਿਉਂਕਿ ਜੋ ਹੈ ਉਹ ਅੱਛਾ ਹੀ ਹੈ, ਤਾਂ ਹੀ ਹੈ, ਨਹੀਂ ਤਾਂ ਰੱਬ ਦੀ ਕੁਦਰਤ ਹੈ, ਮਾੜੀ ਚੀਜ਼ ਤਾਂ ਕਦੀ ਕੁਦਰਤ ਵਿੱਚ ਹੋ ਹੀ ਨਹੀਂ ਸਕਦੀ। ਇਹ ਤਾਂ ਬੰਦੇ ਦੀ ਸੋਚ ਹੈ ਮਾੜਾ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਸੋਚ ਸਕਦੇ ਹੋ ਕਿ ਗਰਮੀ ਬੜੀ ਹੈ ਯਾਰ, ਗਰਮੀ ਨਹੀਂ ਘੁੱਟਣ ਜਿਹੀ ਹੁੰਦੀ, ਚੰਗੀ ਨਹੀਂ ਲੱਗਦੀ, ਪਰ ਇਹ ਕਹਿੰਦੇ ਸ਼ੁਕਰ ਹੈ ਜ਼ਿੰਦਗੀ ਹੈ ਤਾਂ ਆ ਵੀ ਦੇਖ ਫੀਲ। ਨਹੀਂ ਤਾਂ ਇੱਕ ਦਿਨ ਕਬਰ 'ਚ ਬੰਦਾ ਜਾਂਦਾ ਹੈ ਜਾਂ ਚਿਤਾ ਤੇ ਜਾਂਦਾ ਤਾਂ ਉਹਦੇ ਕਿੱਦਾਂ ਸਰੀਰ ਸੜਦਾ ਹੈ, ਸਮਝਦੇ ਹੋ ਕਿ ਨਹੀਂ? ਨਾ ਸਰਦੀ ਦਾ ਪਤਾ, ਨਾ ਹੀ ਗਰਮੀ ਦਾ ਪਤਾ। ਉਹ ਜੇ ਜੀਂਦੇ ਹੈ ਤਾਂ ਫੀਲ ਇਹਦਾ ਜ਼ਿੰਦਗੀ ਹੈ, ਸ਼ੁਕਰ ਕਰੀਏ ਉਸ ਦਾ। ਉਹ ਰੱਬ ਤਾਂ ਸਭ ਕੁਝ ਠੀਕ ਕਰਦਾ। ਅਗਰ ਜੀਵਨ 'ਚ ਅੱਜ ਬੁਰੇ ਹਾਲਾਤ ਹੈ ਤਾਂ ਵੀ ਸਭ ਕੁਝ ਠੀਕ। ਇਹ ਨਾ ਸੋਚੋ ਬੁਰਾ, ਸ਼ੁਕਰ ਕਰੋ ਉਸ ਦਾ। ਔਰ ਅਸੀਂ ਬਹੁਤ ਵਾਰ ਦੇਖਿਆ ਕਿ ਜੋ ਹੁੰਦਾ ਹੈ ਨਾ, ਜਦੋਂ ਬੰਦਾ ਸ਼ੁਕਰ ਕਰਦਾ ਕਿ ਸ਼ੁਕਰ ਹੈ, ਜੇ ਮੇਰੇ ਠੋਕਰ ਵੀ ਲੱਗੀ ਤਾਂ ਵੀ ਤੇਰਾ ਸ਼ੁਕਰ ਹੈ, ਜੇ ਮੈਂ ਗਿਰ ਵੀ ਗਿਆ ਤਾਂ ਉਹਦੇ ਵਿੱਚ ਇਹ ਨਾ ਸੋਚੋ ਕਿਉਂ ਗਿਰਿਆ, ਕਾਹਤੇ ਗਿਰਿਆ, ਇਹ ਲੱਗਦਾ ਗਿਰਨ 'ਚ ਵੀ ਮੇਰਾ ਕੁਛ ਭਲਾ ਸੀ।